ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਤੁਸੀਂ ਵੀ ਸਾਰਾ ਦਿਨ ਥਕਾਵਟ ਮਹਿਸੂਸ ਕਰਦੇ ਹੋ? ਹੱਡਾਂ ਵਿੱਚ ਦਰਦ, ਕਮਜ਼ੋਰੀ ਲੱਗਦੀ ਹੈ? ਰੋਟੀ ਤੇ ਮੈਂ ਟਾਈਮ ਸਿਰ ਖਾ ਲੈਂਦੀ ਹਾਂ, ਪਰ ਫੇਰ ਵੀ ਇੱਦਾਂ ਲੱਗਦਾ ਹੈ ਕਿ ਬਸ ਜਾਨ ਹੀ ਨਹੀਂ ਸਰੀਰ ਵਿੱਚ। ਤੇ ਹੁਣ ਪਰੇਸ਼ਾਨ ਹੋਣ ਦੀ ਲੋੜ ਨਹੀਂ, ਕੋਈ ਮੈਡੀਸਨ ਖਾਣ ਦੀ ਲੋੜ ਨਹੀਂ, ਕੋਈ ਵੀ ਸੋਚਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਅੱਜ ਦੀ ਇਹ ਰੈਸਿਪੀ ਨਾ ਤੇ ਕਿਤੇ ਦੇਖੀ ਹੋਏਗੀ, ਨਾ ਕਦੀ ਸੋਚੀ ਹੋਏਗੀ। ਆਪਾਂ ਇਹ ਬਣਾ ਰਹੇ ਹਾਂ ਇੰਨਾ ਰਾਮਬਾਣ ਤਰੀਕਾ, ਜਿਹਨੂੰ ਖਾ ਕੇ ਤੁਸੀਂ ਇੱਕਦਮ ਨੌ ਪਰ ਨੌ ਹੋ ਜਾਓਗੇ। ਥਕਾਵਟ ਕੀ ਹੁੰਦੀ ਹੈ, ਤੁਸੀਂ ਖੁਦ ਹੀ ਭੁੱਲ ਜਾਣਾ ਹੈ। ਇੱਕ ਪਾਸੇ ਮੈਂ ਘਿਓ ਵਿੱਚ ਆਟਾ ਭੁੰਨਣਾ ਰੱਖਤਾ ਸੀਗਾ, ਦੂਜੇ ਪਾਸੇ ਮੈਂ ਦੇਸੀ ਘਿਓ ਦੇ ਵਿੱਚ ਖੂਬ ਸਾਰੇ ਬਦਾਮ ਤੇ ਭੁੱਜੇ ਛੋਲਿਆਂ ਨੂੰ ਵੀ ਭੁੰਨ ਲਿਆ। ਉਸੇ ਘਿਓ ਦੇ ਵਿੱਚ ਚਾਰੋਂ ਗੂੰਦਾਂ, ਚਾਰੋਂ ਮਗਜ਼ ਤੇ ਨਾਲ ਹੀ ਅਖਰੋਟ ਦੀ ਗਿਰੀ ਨੂੰ ਪਾ ਕੇ ਵੀ ਭੁੰਨ ਲਿਆ। ਜਦੋਂ ਇਹਨਾਂ ਨੂੰ ਕੱਢਿਆ ਤੇ ਮੈਂ ਪਾ ਦਿੱਤੇ ਜੀ ਖੂਬ ਸਾਰੇ ਮਖਾਣੇ। ਇੱਥੇ ਜੀ ਮੈਂ ਇੱਕ ਗੱਲ ਜ਼ਰੂਰ ਐਡ ਕਰਾਂਗੀ, ਮੈਨੂੰ ਬਹੁਤ ਸਾਰੇ DM ਆਉਂਦੇ ਨੇ ਕਿ ਅਸੀਂ ਘਿਓ ਨੂੰ ਘੱਟ ਪਾ ਲਈਏ ਜਾਂ ਨਾ ਪਾਈਏ। ਮੈਂ ਇੱਥੇ ਬਹੁਤ ਇੰਪੋਰਟੈਂਟਲੀ ਤੁਹਾਨੂੰ ਇਹ ਸਮਝਾਉਣਾ ਚਾਹੁੰਦੀ ਹਾਂ ਜੀ, ਇਹ ਪੰਜੀਰੀਆਂ ਨੇ, ਖੁੱਲ੍ਹੇ ਘਿਓ ਵਿੱਚ ਹੀ ਬਣਦੀਆਂ ਨੇ। ਬਟ ਯੈਸ, ਇਹਨਾਂ ਨੂੰ ਖਾਣ ਦਾ ਇੱਕ ਸਲੀਕਾ ਹੁੰਦਾ ਹੈ। ਇੱਕ ਪਿੰਨੀ ਇੱਕ ਦੁੱਧ ਦੇ ਗਲਾਸ ਨਾਲ, ਔਰ ਅਗਰ panjiri ਖਾ ਰਹੇ ਹੋ ਤਾਂ 50 ਗ੍ਰਾਮਸ panjiri ਦੁੱਧ ਦੇ ਗਲਾਸ ਨਾਲ। ਇਹਨਾਂ ਚੀਜ਼ਾਂ ਨੂੰ ਆਪਣੀ ਲਾਈਫ ਦਾ ਹਿੱਸਾ ਜ਼ਰੂਰ ਬਣਾਓ, ਕਿਉਂਕਿ ਜਦੋਂ ਤੁਸੀਂ ਦੁੱਧ ਘਿਓ ਖਾਣਾ ਛੱਡ ਦਿੱਤਾ ਤੇ ਪ੍ਰੋਬਲਮਸ ਤਾਂ ਆਉਣਗੀਆਂ ਹੀ ਆਉਣਗੀਆਂ। ਹੁਣ ਮੈਂ ਜੀ ਇਹ ਸਾਰਾ ਕੁਝ ਲਾਚੀਆਂ ਪਾ ਕੇ ਪੀਸ ਲਿਆ ਸੀਗਾ। ਬਹੁਤ ਹੀ ਫਲੇਵਰਫੁਲ ਔਰ ਬਹੁਤ ਹੀ ਪੌਸ਼ਟਿਕ ਇਹ panjiri ਬਣੀ ਹੈ। ਜੇ ਤੁਸੀਂ ਇਹਨਾਂ ਦੀਆਂ ਪਿੰਨੀਆਂ ਵੱਟਣੀਆਂ ਤੇ ਇਹਨੂੰ ਗਰਮਾ ਗਰਮ ਨੂੰ ਪਿੰਨੀਆਂ ਵੱਟ ਲੈਣਾ। ਔਰ ਅਗਰ ਤੁਹਾਨੂੰ ਸਾਰਿਆਂ ਨੂੰ ਜੇ ਅੱਜ ਦੀ ਇਹ panjiri ਔਰ ਪਿੰਨੀਆਂ ਦੀ ਰੈਸਿਪੀ ਪਸੰਦ ਆਈ ਹੈ, ਖੂਬ ਸਾਰਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਔਰ ਜਾਣ ਤੋਂ ਪਹਿਲਾਂ ਤੁਹਾਡਾ ਸਭ ਦਾ ਬਹੁਤ ਬਹੁਤ thank you ਕਿ ਤੁਸੀਂ ਮੇਰੀ ਮੂੰਗੀ ਦਾਲ ਦੀ ਪਿੰਨੀ ਵਾਲੀ ਰੈਸਿਪੀ ਨੂੰ ਬਹੁਤ ਪਿਆਰ ਦਿੱਤਾ। ਵੇਖਦੇ ਰਹੋ Super Moms Recipes ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।